ਸੰਤ ਮਹਾਰਾਜ ਸਾਹਿਬ ਸੰਤ ਬਲਵੰਤ ਸਿੰਘ ਜੀ ਸਿਰਸਰ ਸਿਉੜਾ ਸਾਹਿਬ ਵਾਲਿਆਂ ਦਾ ਇਹ ਆਗਮਨ ਦਿਵਸ ਔਰ ਗੁਰੂ ਪੰਥ ਖਾਲਸੇ ਦਾ ਪ੍ਰਕਾਸ਼ ਦਿਹਾੜਾ ਔਰ ਸੰਤ ਖਾਲਸੇ ਦਾ ਵੀ ਪ੍ਰਕਾਸ਼ ਇਸੇ ਦਿਨ ਹੀ। ਕਿਤਨੇ ਲੰਮੇ ਸਮੇਂ ਤੋਂ ਸੰਤ ਮਹਾਰਾਜ ਜੀ ਦੇ ਪਾਸੋਂ ਆਪਾਂ ਖੁਸ਼ੀਆਂ ਅਸ਼ੀਰਵਾਦਾਂ ਲੈਂਦੇ ਰਹੇ ਹਾਂ ਔਰ ਅੱਜ ਉਹਨਾਂ ਦੀ ਜਗ੍ਹਾ ਦੇ ਉੱਤੇ ਇਸ ਸਥਾਨ ਦੇ ਸ਼੍ਰੀਮੰਤ ਸੰਤ ਮਹਾਰਾਜ ਜੀ ਪਾਸੋਂ ਆ ਕੀਰਤਨ ਦਰਬਾਰ ਦਾ ਆਪਾਂ ਆਨੰਦ ਮਾਣਿਆ। ਬਹੁਤ ਵੱਡੇ ਭਾਗ ਨੇ ਸੰਗਤ ਦੇ ਔਰ ਆਪ ਨੇ ਬਹੁਤ ਜ਼ਿਆਦਾ ਹੀ ਸੰਗਤ ਨੇ ਬੜਾ ਪਿਆਰ ਦਾ ਸਬੂਤ ਦਿੱਤਾ ਹੈ। ਭਾਵੇਂ ਲੱਖ ਹਾੜੀ ਦਾ ਸਮਾਂ, ਬਹੁਤ ਜ਼ਿਆਦਾ ਕੰਮ ਦੇ ਦਿਨ ਹੁੰਦੇ ਨੇ ਇਹ, ਤੇ ਫਿਰ ਵੀ ਆਪ ਕੋਈ ਨਾ ਪਰਵਾਹ ਕਰਦੇ ਹੋਏ ਆਪ ਨੇ ਮਹਾਰਾਜ ਜੀ ਦੇ ਇੱਥੇ ਦਿੱਤੇ ਸੱਦੇ ਦੇ ਉੱਤੇ ਪਹਿਰਾ ਦਿੰਦਿਆਂ ਸੇਵਾ ਔਰ ਸਿਮਰਨ ਦਾ ਲਾਹਾ ਲਿਆ। ਔਰ ਆਪ ਸਭ ਸੰਗਤ ਦਾ ਜੀ ਆਇਆਂ। ਔਰ ਸਾਡੇ ਵਿੱਚ ਜੋ ਅੱਜ ਮਾਨਨੀਕ ਡਿਪਟੀ ਦਾਸ ਡੇਰਾ ਬਾਬਾ ਭਾਈ ਸੰਗਤੀਆ ਪੁੰਨਾਲ ਔਰ ਕਾਂਧਲਾ ਸਾਹਿਬ ਤੋਂ ਜੋ ਲੋਕਲ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਾਹਿਬ ਆਏ ਨੇ, ਸਰਦਾਰ ਦਰਸ਼ਨ ਸਿੰਘ ਜੀ ਔਰ ਮੈਨੇਜਰ ਮਲਕੀਤ ਸਿੰਘ ਜੀ, ਧੰਨ ਧੰਨ ਬਾਬਾ ਬਿਸ਼ਨ ਸਿੰਘ ਜੀ ਕਾਂਧਲਾ ਸਾਹਿਬ ਜੀ ਦੇ ਧੰਨ ਧੰਨ 20ਵੀਂ ਸਦੀ ਦੇ ਅਵਤਾਰ ਸੰਤ ਮਹਾਰਾਜ ਅਤਰ ਸਿੰਘ ਜੀ ਗੁਰਸਾਗਰ ਮਸਤੂਆਣਾ ਸਾਹਿਬ ਦਾ ਆਪ ਦਾ ਇਹ ਅਪਣਾਇਆ ਹੋਇਆ ਨਗਰ ਹੈ ਕਾਂਧਲਾ ਸਾਹਿਬ। ਔਰ ਡਾਕਟਰ ਬਲਵੀਰ ਸਿੰਘ ਜੀ ਕੈਬਨਿਟ ਮੰਤਰੀ ਔਰ ਐਮਐਲਏ ਬੀਬਾ ਨਰਿੰਦਰ ਕੌਰ ਭੁਰਾਜ ਔਰ ਡਾਕਟਰ ਭੁਪਿੰਦਰ ਸਿੰਘ ਖਹਿਰਾ ਜੋ ਕਿ ਡੀਨ ਕੋਰਸਪੋਂਡੈਂਟ ਸਟੱਡੀਜ਼ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਰਿਟਾਇਰ ਹੋਏ ਨੇ। ਔਰ ਇੱਦਾਂ ਹੀ ਸਾਡੇ ਵਿੱਚ ਬਹੁਤ ਸਤਿਕਾਰਯੋਗ ਸਰਦਾਰ ਗੁਰਪ੍ਰੀਤ ਸਿੰਘ ਜੀ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹ ਵੀ ਇਸ ਵਧਾਈਆਂ ਦੇ ਸਮੇਂ ਦੇ ਉੱਤੇ ਵਧਾਈ ਪੱਤਰ ਲੈ ਕੇ ਆਏ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਜੀ ਆਇਆਂ, ਜੀ ਆਇਆਂ ਸੰਗਤਾਂ ਔਰ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਕਿਹਾ ਜਾਂਦਾ ਔਰ ਬੇਨਤੀ ਹੈ ਕਿ 2 ਮਿੰਟ ਵਾਸਤੇ ਉਹ ਵੀ ਸੰਗਤ ਦੇ ਵਿੱਚ ਆਪਦੀ ਹਾਜ਼ਰੀ ਲਵਾਉਣਗੇ। ਸਰਦਾਰ ਗੁਰਪ੍ਰੀਤ ਸਿੰਘ ਜੀ ਜੱਸਾ।